ਉਨੇ ਸਾਰੀ ਰਾਤ ਤਾਂ ਸੜਕ ਦੇ ਉੱਤੇ ਲੰਮਾ ਪਿਆ ਰਹਿੰਦਾ। ਧੱਤੇ ਰੇਤੇ ਦੇ ਵਿੱਚ 2-2 3-3 ਘੰਟੇ ਐ ਪੈ ਜੂ। ਸਿਰਫ ਸ਼ਮਸ਼ਾਨ ਘਾੜ ਦੇ ਵਿੱਚ ਜਾ ਕੇ ਬਸ ਜੇ ਕੋਈ ਮੋਟਰਸਾਈਕਲ ਤੋਂ ਕਈ ਵਾਰ ਬਚਿਆ ਜੀ। ਪਰਿਵਾਰ ਖੇਰੂ ਖੇਰੂ ਹੋ ਗਿਆ। ਮਨਨ ਘਰ ਵਾਲੀ ਵੀ ਤੁਰ ਗਈ ਇਸ ਦੁਨੀਆ ਤੋਂ, ਸੱਸ ਜੀ ਉਹ ਵੀ ਤੁਰ ਗਈ, ਸੋਹਰਾ ਵੀ ਹੈ ਨਹੀਂ। ਮਨ ਨੂੰ ਇੱਕ ਛੋਟਾ ਬੱਚਾ ਵਾ ਉਹ ਵੀ ਮਨ ਲੋ ਆਪਣੀ ਸਹੁਰੇ ਦੇ ਆਪਣੀ ਵਾਈਫ ਦੀ ਚਾਚੀ ਦੇ ਘਰੇ ਛੱਡਿਆ ਹੋਇਆ ਹੈ ਨਾ ਤੇ ਆਪ ਵੀ ਵੀਰਾ ਅਫਸਰਟ ਹੋ ਗਏ ਤੇ ਹਾਲਾਤ ਨੂੰ ਦੇਖ ਹੀ ਰਹੇ ਆ ਤੇ ਹੁਣ ਅਗਲਾ ਸਫਰ ਆ ਜਿਹੜਾ ਧਰਮਿੰਦਰਪਾਲ ਦਾ ਉਹ ਸਾਰੇ ਤੁਸੀਂ ਅਰਦਾਸ ਕਰਿਓ ਵੀ ਚੰਗੇ ਤਰੀਕੇ ਨਾਲ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕੇ ਵੀਰਾ ਜਲਦੀ ਜਲਦੀ ਇਸ ਸਮੱਸਿਆ ਚੋਂ ਬਾਹਰ ਆ ਸਕੇ ਜਿਹੜਾ ਵੀਰ ਹੋਣਾ ਨੇ ਪ੍ਰਾਰਲਾ ਕੀਤਾ ਉਹ ਸਫਲ ਹੋਵੇ ਧਰਮਿੰਦਰਪਾਲ ਆਪਣੇ ਬੱਚੇ ਦੀ ਚੰਗੀ ਪਰਵਰਿਸ਼ ਕਰੇ ਵਿਸ਼ਾਲ ਕੀ ਹੋ ਗਿਆ ਤੈਨੂੰ ਹੈ ਕੀ ਹੋਇਆ ਕੀ ਹੋਇਆ ਮੈਨੂੰ ਦੱਸ ਠੀਕ ਹੈ ਤੂੰ ਕੀ ਪ੍ਰੋਬਲਮ ਹੈ ਮੈਨੂੰ ਆ ਦੱਸ ਤੈਨੂੰ ਹੈ ਕਰੇ ਕਿਉਂ ਨਹੀਂ ਬੰਨਦਾ ਤੂੰ ਆ ਦੇਖ ਲਓ ਜਿਹਦੇ ਆ ਹਾਲਾਤ ਨੇ ਕਰ ਦੇ ਦੱਸੋ ਜੀ ਆ ਹਾਲਾਤ ਨੇ ਜੀ ਆ ਬਾਥਰੂਮ ਇਹਦਾ ਗੰਦਾ ਪਿਆ ਜੀ ਆ ਭਾਂਡੇ ਪਏ ਨੇ ਆ ਹਾਲਾਤ ਵੇਖੋ ਕਿਹੜਾ ਪਿੰਡ ਆ ਬਾਈ ਨਾ ਹੈ ਪੁੰਨਾਵਾਲ ਪੁੰਨਾਵਾਲ ਧੂਰੀ ਗੜਾ ਬਾਈ ਠੀਕ ਆ ਧੂਰੀ ਗੜਾ ਠੀਕ ਆ ਭਾਈ ਕਿਵੇਂ ਮਾਰਿਆ ਕਿਹੜਾ ਕਿ ਸਾਡਾ ਅਸੀਂ 2-3 ਵਾਰ ਪਹਿਲਾਂ ਵੀ ਜੀ ਆ ਕੇ ਗਏ ਆ ਕਿ ਵੀਡੀਓ ਵੀ ਬਣਾ ਕੇ ਕੀ ਨਾਂ ਦਾ ਛੋਟੇ ਮੇਰਾ ਤਰਮਿੰਦਰਪਾਲ ਤਰਮਿੰਦਰ ਤਰਮਿੰਦਰਪਾਲ ਤਰਮਿੰਦਰਪਾਲ ਠੀਕ ਹੈ ਤੂੰ ਨਰਪਾਲ ਨਰਪਾਲ ਤੇਰੀ ਡੈਡੀ ਦਾ ਕੀ ਨਾਮ ਠੀਕ ਹੈ ਨਾਮ ਸ੍ਰੀ ਅਮਰਨਾਥ ਤੇ ਤੇਰੀ ਮੰਮੀ ਦਾ ਮੂਰਤੀ ਰਾਣੀ ਮੂਰਤੀ ਰਾਣੀ ਅੱਛਾ ਤੇ ਕਿੰਨੇ ਭੈਣ ਭਰਾ ਆ ਤੁਸੀਂ ਮੇਰੇ ਚਾਰ ਭਰਾ ਨੇ ਦੋ ਕੰਨ ਠੀਕ ਹੈ ਤੂੰ ਵੱਡਾ ਕਿ ਛੋਟਾ ਮੈਂ ਛੋਟਾ ਹਾਂ ਛੋਟਾ ਸਾਰਿਆਂ ਤੋਂ ਠੀਕ ਕੀ ਕਰਦਾ ਸੀ ਤੂੰ ਮੇਰੀ ਮੋਬਾਈਲ ਚੋਂ ਤੂੰ ਠੀਕ ਹੋਣਾ ਚਾਹੁੰਦਾ ਹਾਂ ਹਾਂਜੀ ਬਸ ਆਪਾਂ ਵੀ ਇਹੀ ਚਾਹੁੰਦੇ ਆ ਤੇਰੇ ਹੱਥ ਨੂੰ ਕੀ ਕਰਦੇ ਮੈਂ ਰਹਿਣਾ ਨਹੀਂ ਚਾਹੁੰਦਾ ਮੈਨੂੰ ਮੈਡੀਸਨ ਲੱਗਦੀ ਹੈ ਮੇਨੂੰ ਪੁੱਤ ਇੱਥੇ ਰਹਿ ਕੇ ਤੈਨੂੰ ਠੀਕ ਹੋਣ 'ਚ ਫਾਇਦਾ ਮਿਲੂਗਾ। ਇਹ ਮੇਰੀ ਰਿਕਵੈਸਟ ਹੈ। ਦਵਾਈ ਲੈ ਕੇ ਜਾਏਂਗਾ ਤੇ ਤੇਰੀ ਕੀ ਹਾਲਤ ਬਣੂਗੀ। ਜੇ ਤੂੰ ਦਵਾਈ ਲੈ ਕੇ ਚਲਾ ਜਾਏਂਗਾ ਤੈਨੂੰ ਟਾਈਮ ਟੂ ਟਾਈਮ ਕੌਣ ਦਵਾਈ ਦੇਊਗਾ? ਮੈਂ ਲੜਾਣਾ ਦਵਾਈ ਦਵਾਂ ਤੈਨੂੰ। ਜੇ ਤੂੰ ਦਵਾਈ ਲੈ ਲੈਣਾ ਹੁੰਦਾ ਧਵਿੰਦਰਪਾਲ ਫਿਰ ਤੇਰੇ ਆ ਹਾਲਾਤ ਨਹੀਂ ਸੀ ਹੋਣੇ ਛੋਟੇ ਵੀਰੇ। ਤੂੰ ਮਹੀਨਾ ਤੋਂ ਮਹੀਨਾ ਰਹਿ ਪਾ ਬਾਲਾ ਟਾਈਮ ਨਾ ਰੋਕ। ਇਹ ਮੇਰੀ ਰਿਕਵੈਸਟ ਹੈ। ਮੈਂ ਸਿਰਫ ਦੁਕਾਨ ਦੀ ਗੱਲ ਕੀਤੀ ਹੈ। ਮੇਰਾ ਬੇਟਾ ਛੋਟਾ ਏ। ਜੇ ਤੂੰ ਦੁਕਾਨ ਕਰਦਾ ਹੁੰਦਾ ਪੁੱਤ ਆ ਹਾਲਾਤ ਥੋੜੀ ਹੋਣੇ ਸੀ ਤੇਰੇ। ਸਾਡੀ ਮਿੰਨਾਂ ਤੋਂ ਵੀਨੇ ਇਹ ਵੀਰੇ ਹੁਣੇ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਤੈਨੂੰ ਮਹੀਨੇ ਬਾਅਦ ਡੇਢ ਮਹੀਨੇ ਬਾਅਦ ਆ ਕੇ ਲੈ ਜਾਣਗੇ ਠੀਕ ਹੈ ਤਰਵਿੰਦਰ ਬਾਸ ਪਿਹੜਾ ਹੀ ਮੇਰੇ ਕੋਲ ਪੰਜ ਸਾਲ ਸੱਤ ਸਾਲ ਮੇਰੇ ਪਿੰਡ ਵਿਆਹ ਹੈ ਠੀਕ ਹੈ ਜੀ 2011-12 ਉਸ ਤੋਂ ਬਾਅਦ ਜੀ ਪਹਿਲਾਂ ਇਹਦੇ ਮਾਪਪੀ ਦੀ ਡੈਥ ਹੋ ਗਈ ਫਿਰ ਇਹਦੇ ਵਿਆਹ ਤੋਂ 2 ਸਾਲਾਂ ਬਾਅਦ ਸਹੁਰੇ ਦੀ ਫਿਰ 3-4 ਸਾਲਾਂ ਬਾਅਦ ਨਹੀਂ ਨਿਭੀ ਜੀ 2020 ਕੀ ਦੇ ਵਿੱਚ ਇਹਦੀ ਘਰ ਵਾਲੀ ਦੀ ਡੈਥ ਹੋ ਗਈ ਬਾਈ ਜੀ ਉਸ ਤੋਂ ਬਾਅਦ ਜੀ ਇਹਦਾ ਬੇਟਾ ਸੀਗਾ ਉਦੋਂ ਸਾਲ ਡੇਢ ਸਾਲ ਦਾ ਪਿੱਛੇ ਜੀ ਉਹਦਾ ਮਤਲਬ ਹੈ ਸਹੀ ਤਰੀਕੇ ਜਿਹਨਾਂ ਦੀ ਜ਼ਿੰਦਗੀ ਚੱਲਦੀ ਸੀ ਉਹਦੀ ਸੱਸ ਦੀ ਟੈਕ ਨਾਲ ਹੋ ਗਈ ਡੈਥ ਜੀ ਇਹ ਰਹਿ ਗਿਆ ਇਕੱਲਾ ਜੀ ਬੇਟਾ 4 ਸਾਲ ਦਾ ਹੋਊਗਾ 4.5 ਦਾ ਅਸੀਂ ਸਾਰੇ ਨਗਰ ਨੇ ਮਿਲ ਕੇ ਫੈਸਲਾ ਲਿਆ ਜੀ ਇਹ ਆਪ ਨੂੰ ਮੁੰਡਾ ਬਾਣੀ ਦੇ ਕੇ ਮਤਲਬ ਸੌਰੀ ਰਹਿਣ ਲੱਗ ਗਿਆ ਸੌਰੀ ਹਾਂ ਜੀ ਪੱਕਾ ਸਾਡੇ ਪਿੰਡ ਹੀ ਰਹਿੰਦੇ ਸੀ 7 ਸਾਲ ਹੋ ਗਏ ਜੀ ਇਹ ਅਸੀਂ ਫਿਰ ਨਗਰ ਨੇ ਫੈਸਲਾ ਮਿਲ ਕੇ ਲਿਆ ਜੀ ਇਹਦੇ ਬੇਟੇ ਨੂੰ ਇਹਦੀ ਜਿਹੜੀ ਸੱਸ ਦੀ ਭੈਣ ਕੋਲੇ ਛੱਡਤਾ ਵੀ ਤੂੰ ਜਿਵੇਂ ਮਰਜ਼ੀ ਮਾਤਾ ਚਾਹੇ ਗਰੀਬੀ ਚ ਅਮੀਰੀ ਚ ਵੀ ਇਹਦੀ ਦੇਖ ਰੇਖ ਕਰ ਉਸ ਤੋਂ ਬਾਅਦ ਇਹ ਜਾਦੇ ਅਫਸੈਟ ਹੁਣ ਇਹ ਸਾਰੀ ਰਾਤ ਤਾਂ ਸੜਕ ਦੇ ਉੱਤੇ ਲੰਬਾ ਪਿਆ ਰਹਿੰ ਕੱਤੇ ਰੇਤੇ ਦੇ ਵਿੱਚ ਦੋ ਦੋ ਤਿੰਨ ਤਿੰਨ ਘੰਟੇ ਐ ਪੈ ਜੂ ਸੇਵ ਸ਼ਮਸ਼ਾਨ ਘਾੜ ਦੇ ਵਿੱਚ ਜਾ ਕੇ ਬਸ ਜੇ ਕੋਈ ਮੋਟਰਸਾਈਕਲ ਤੋਂ ਕਈ ਪਰ ਬਚਿਆ ਜੀ ਅਸੀਂ ਪੂਰੇ 1 ਮਹੀਨਾ ਹੋ ਗਿਆ ਬਈ ਮੈਂ ਸਰਪੰਚਾਂ ਵੀ ਨਾਲ ਮੇਰੀ ਪੰਚਾਇਤ ਹੈ ਕਲੱਬ ਦੇ ਮੈਂਬਰ ਨੇ ਜੀ ਪ੍ਰਧਾਨ ਅਸੀਂ ਕੋਈ ਜਗ੍ਹਾ ਨਹੀਂ ਸਾਡੀ ਇਹਨੂੰ ਪ੍ਰੋਪਰਾਈ ਸਾਡੇ ਤੋਂ ਦਵਾਈ ਲੈਂਦਣ ਇਹਨੂੰ ਆਪ ਪੁੱਛ ਲੋ ਵੀ ਦੀ ਅਸੀਂ 1 ਮਹੀਨਾ ਹੋ ਗਿਆ ਉਹਨੂੰ ਗੱਡੀ ਚਾੱਕ ਕੇ ਕਿੰਨੀ ਇਹਦੀ ਕੇਅਰ ਨਮਾਉਣਿਆਂ ਫੇਰ ਆਹ ਚੀਜ਼ ਹਾਲਾਤ ਜੀ ਪਰ ਮੰਨ ਲਵਿਏ ਅੱਜ ਪੂਰਾ ਉਹਦੀ ਮਨ ਬਣਾ ਕੇ ਕਹਿੰਦਾ ਜੀ ਮੇਰਾ ਬਾਈ ਕਿਵੇਂ ਨਾ ਕਿਵੇਂ ਹੱਲ ਕਰੋ ਦੇਖੋ ਜੇ ਅਸੀਂ ਇਹ ਡਾਕਟਰ ਦੇ ਕੋਲ ਲੈ ਕੇ ਗਏ ਵੀ ਪ੍ਰੋਪ ਨਾ ਕਰੇਉਂ ਤਾਂ ਕੁਝ ਮੈਂਬਰੀਆਂ ਭਈ ਇੰਨੇ ਨੇ ਵੀ ਇਹਦੇ ਨਾਲ ਰਹਿ ਨਹੀਂ ਸਕਦੇ ਐਡਾ ਨਰਕ ਘਰੇ ਚੜਿਆ ਪਿਆ ਜੀ ਇਕੱਲਾ ਉਸੇ ਦੀ ਬੇਟੇ ਕਰਕੇ ਹੋ ਗਏ ਹਾਲਾਤ ਹੁਣ ਇਹ ਬਿਲਕੁਲ ਹੀ ਮੰਨ ਲਵੀ ਉਹ ਹੈ ਵਿਚਾਰਾ ਇਹਦੇ ਚਾਚੇ ਦੇ ਮੁੰਡੇ ਦਾ ਜਿਹੜਾ ਉਹ ਇਹਦੀ ਚਾਚੀ ਸੱਸ ਕੋਲੇ ਆ ਹਾਂ ਜੀ ਇਹਦੇ ਚਾਚੇ ਦੇ ਬੇਟੇ ਨੂੰ ਫੋਨ ਕਰੇ ਉਹ ਕਹਿੰਦਾ ਸਾਡੇ ਲਈ ਅੱਜ ਤੋਂ ਬਾਅਦ ਇਹ ਬਈ ਕੋਈ ਰਿਸ਼ਤਾ ਨਹੀਂ ਹੈਗਾ ਜਵਾਬ ਦੇਗਾ ਜਿਹੜਾ ਅਸਲੀ ਪਿੰਡ ਵਾਲੇ ਹਾਂ ਹਾਂ ਜੀ ਧੂਰੀ ਸਹਿਰ ਦੇ ਉਹ ਕਹਿੰਦੇ ਸਾਤੋਂ ਲਖਾ ਲਓ ਕੋਈ ਗੱਲ ਨਹੀਂ ਅਸੀਂ ਪਰ ਅਸੀਂ ਕਿਸੇ ਗੱਲ 'ਚ ਨਾ ਆਈਏ ਨਾ ਕਰੀਏ ਨਾ ਅੰਦਰ ਵੀ ਆਏ ਸਪੰਜ ਬਾਹਰਲੇ ਬਾਹਰ ਆਜੋ ਆਜੋ ਸੋ ਬਾਕੀ ਮੈਂਟੂ ਬਾਈ ਮੈਂ ਮੰਨ ਲਿਆ ਵੀ ਪ੍ਰਮਾਤਮਾ ਦਾ ਦੇਖੋ ਨਹੀਂ ਦੇਖਿਆ ਉਰੇ ਸਾਨੂੰ ਤਿੰਨ ਚਾਰ ਘੰਟੇ ਹੋ ਗਏ ਵੀ ਦੂਜਾ ਰੂਪ ਹੈ ਬਾਈ ਬਾਈ ਤੇ ਤੁਸੀਂ ਜਿਹੜਾ ਇੰਨਾ ਭਲਾ ਇੰਨਾ ਹੋ ਪਤਾ ਗੱਲ ਕੀ ਹੈ ਜੀ ਵੱਡੇ ਉਹ ਭਰਾ ਉਹ ਸਾਡੇ ਵੀ ਬਹੁਤ ਸਾਲ ਹੋ ਗਏ ਮੈਨੂੰ ਵੀ ਬਈ ਸਿਆਸਤ ਦੇ ਵਿੱਚ ਮੈਂ ਬਖ ਬਖ ਆਉਦਿਆਂ ਤੇ ਕੰਮ ਕਰਿਆ ਪਰ ਆ ਚੀਜ਼ ਤਾਂ ਦੇਖ ਕੇ ਐਂ ਲੱਗਦਾ ਜਿਵੇਂ ਇਸ ਵਰਗ ਪਰ ਅਸੀਂ ਸਾਡੇ ਤੋਂ ਇਹ ਚੀਜ਼ ਹੋ ਨਹੀਂ ਸਕੀ ਇਹ ਅਸੀਂ ਮੰਨਦੇ ਆ ਗਲਤੀ ਕਿਉਂਕਿ ਸਾਡੇ ਕੋਲੇ ਉਹ ਚੀਜ਼ ਪਿੰਡ ਦੇ ਵਿੱਚ ਇਹਨੂੰ ਹਰ ਰੋਜ਼ ਮਿਲਨਾ ਇਹਨੂੰ ਰੋਟੀ ਟੁੱਕਦਾ ਪਰ ਫਿਰ ਵੀ ਇਹਦਾ ਇੰਨੀ ਕੇਅਰ ਕੀ ਬਸ ਮੱਲੇ ਮਾੜੇ ਅੱਖਾਂ ਉੱਲੋਂ ਤੋਂ ਪਰਾਂ ਹੁੰਦਾ ਉਰੇ ਵੀ ਅਸੀਂ 2-3 ਘੰਟੇ ਨੂੰ ਫੜ-ਫੜ ਕੇ ਕੋਈ ਨਾ ਤਾਂ ਕੁੱਟੇ ਮਾਰੇ ਨਾ ਕੋਈ ਇਹ ਨਸਾ ਕਰੇ ਲੜਦਾ ਨਹੀਂ ਕਿਸ ਨਾਲ ਵੀ ਪਰ ਮੱਲੇ ਇਹ ਚੀਜ਼ ਹੈ ਇਹਦੇ ਮਨ ਦੇ ਵਿੱਚ ਪਤਾ ਨਹੀਂ 2 ਮਿੰਟ ਜੇ ਟਿਕ ਕੇ ਬੈਠ ਨਹੀਂ ਸਕਦਾ ਜੀ ਓ ਇਹ ਹੋ ਜੇ ਜੀ ਅਸੀਂ ਲੈਟਰ ਪੈਡ ਤੇ ਜੋ ਚੀਜ਼ਾਂ ਕਹੋਗੇ ਬਸ ਸਾਡੀ ਹੱਥ ਬੰਨ ਕੇ ਬੇਨਤੀ ਹੋਊਗੀ ਨਹੀਂ ਕੋਈ ਗਾਰੰਟੀ ਵੀਰੇ ਧਰਮਿੰਦਰਪਾਲਾ ਲਾ ਬਾਟ ਟੁੱਟੇ ਹੋਈ ਤੇਰੀ ਹਾਂ ਸਰਪੰਚ ਸਾਹਿਬ ਪਹਿਲਾਂ ਤੁਸੀਂ ਬਹੁਤ ਸ਼ੁਕਰੀਆ ਤੁਹਾਡਾ ਤੁਸੀਂ ਸਾਰੇ ਸ਼ਲਾਂਗਾ ਦਾ ਵਿਭਾਗਤron ਜਿਹੜਾ ਤੁਸੀਂ ਇਸ ਬੰਦੇ ਨੂੰ ਲੈ ਕੇ ਆਏ ਇੱਥੇ ਔਰ ਧਰਮਿੰਦਰਪਾਲ ਤੂੰ ਬਹੁਤ ਭਾਗਾਂ ਵਾਲਾ ਲੱਕੀਆ ਤੇਰੇ ਨਾਲ ਪਿੰਡ ਦੀ ਤੇਰੀ ਦੀ ਪੰਚਾਇਤ ਖੜੀ ਛੋਟੇ ਵੀਰੇ ਤੂੰ ਬਿਲਕੁਲ ਫਿਕਰ ਨਹੀਂ ਕਰਨਾ ਅਸੀਂ ਤੇਰੇ ਭਰਾ ਹਾਂ ਇਹ ਤੇਰਾ ਪਰਿਵਾਰ ਆ ਇੱਥੇ ਆਪਾਂ ਇੱਥੇ ਪਰਿਵਾਰ ਵਾਂਗੂ ਰਹਿਾਂਗੇ ਤੂੰ ਦੁਬਾਰਾ ਪ੍ਰੈਕਟਿਸ ਸ਼ੁਰੂ ਕਰਾਂਗੇ ਤੇਰਾ ਮੋਬਾਈਲ ਆ ਨਹੀਂ ਤੈਨੂੰ ਕਿੱਟ ਵਗੈਰਾ ਸਾਰਾ ਕੁਝ ਲੈ ਕੇ ਦੇਵਾਂਗੇ ਦੁਬਾਰਾ ਕੰਮ ਸ਼ੁਰੂ ਕਰ ਸਕੇ ਤੂੰ ਟੇਬਲ ਵਗੈਰਾ ਸਾਰਾ ਕੁਝ ਇੱਥੇ ਪਹਿਲਾਂ ਤੂੰ ਸਾਡੇ ਕੋਲੇ ਰਹਿ ਕੇ ਵੀ ਥੋੜਾ ਟਾਈਮ ਪ੍ਰੈਕਟਿਸ ਕਰ ਸਕਦਾ ਔਰ ਜਿਸ ਦਿਨ ਤੂੰ ਠੀਕ ਹੋ ਗਿਆ ਤੇਰੇ ਨਾਲ ਵਾਦਾ ਬਾ ਤਰੀ ਦੁਬਾਰਾ ਦੁਕਾਨ ਖੁਲਾਉਣ ਤੇ ਅਸੀਂ ਪੂਰੀ ਮਦਦ ਕਰਾਂਗੇ ਸਰਪੰਚ ਸਾਹਿਬ ਹੁਣੇ ਵੀ ਖੜੇ ਸਾਰੇ ਪੈਨ ਵਾਲੇ ਵੀ ਤੇਰੇ ਅਸੀਂ ਵੀ ਚੱਲਣ ਦਾ ਵਾਦਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਤਰਮਿੰਦਰਪਾਲ ਸਿੰਘ ਵੀਰ ਨੂੰ ਲੈ ਕੇ ਆਏ ਨੇ ਵੀਰੇ ਹੁਣੇ ਪੁੰਨਾਵਾਲ ਪਿੰਡ ਦੇ ਸਰਪੰਚ ਸਾਹਿਬ ਖੜੇ ਨੇ ਸਰਪੰਚ ਸਾਹਿਬ ਤੁਹਾਡਾ ਕੀ ਨਾਂ ਗੋਵਿੰਦਰ ਖੰਘੂੜਾ ਜੀ ਗੋਵਿੰਦਰ ਖੰਘੂੜਾ ਤੇ ਬਾਕੀ ਵੀਰ ਹੁਣੀ ਸਾਰੇ ਮੈਂਬਰ ਨੇ ਕਲੱਬ ਪ੍ਰਧਾਨ ਨੇ ਜੀ ਪਿੰਡ ਦੇ ਪਤਵੰਤੇ ਸੱਜਣ ਨੇ ਸਾਰੇ ਹਨਾ ਪਿੰਡ ਪੁੰਨਾਵਾਲ ਦੇ ਤੇ ਇਹ ਪੁੰਨਾਵਾਲ ਪਿੰਡ ਦਾ ਜਵਾਈ ਆ ਬਾਈ ਪਿਛਲੇ 7-8 ਸਾਲਾਂ ਤੋਂ ਪਿੰਡ ਹੀ ਰਹਿੰਦਾ ਸੀਗਾ ਕੁਝ ਕੁਦਰਤ ਦੀ ਮਾਰ ਐਸੀ ਪਈ ਜਿਵੇਂ ਵੀਰੇ ਨੇ ਸਾਰੀ ਗੱਲ ਦੱਸੀ ਆ ਤੁਸੀਂ ਸੁਣੀ ਆ ਵੀ ਕਿਹੜੇ ਹਾਲਾਤਾਂ ਦੇ ਵਿੱਚ ਵੀਰ ਅੱਜ ਆ ਗਿਆ ਕਿਵੇਂ ਇਹਦਾ ਪਰਿਵਾਰ ਖੇਰੂ ਖੇਰੂ ਹੋ ਗਿਆ ਨਨ ਘਰ ਵਾਲੀ ਵੀ ਤੁਰ ਗਈ ਇਸ ਦੁਨੀਆ ਤੋਂ ਸੱਸ ਸੀ ਉਹ ਵੀ ਤੁਰ ਗਈ ਸਹਰਾ ਵੀ ਹੈ ਨਹੀਂ ਮਨ ਲੋ ਇੱਕ ਛੋਟਾ ਬੱਚਾ ਵਾ ਉਹ ਵੀ ਮਤਲਬ ਆਪਣੇ ਸਹਰੇ ਦੇ ਆਪਣੀ ਵਾਈਫ ਦੀ ਚਾਚੀ ਦੇ ਘਰੇ ਛੱਡਿਆ ਹੋਇਆ ਹਨ ਤੇ ਆਪੇ ਵੀਰਾ ਅਫਸਰਟ ਹੋ ਗਿਆ ਤੇ ਹਾਲਾਤ ਨੂੰ ਦੇਖ ਹੀ ਰਹੇ ਆ ਜਮੀਨ ਤੇ ਮੱਥਾ ਟਿਕੀ ਜਾਂਦਾ ਜਿੱਥੇ ਡਿੱਗਦਾ ਉੱਥੇ ਹੀ ਵੀਰ ਉਹ ਨਹੀਂ ਦੱਸਦਾ ਰੇਤ ਤੇ ਲਿਟੀ ਜਾਂਦਾ ਗਰਮੰ ਦੇ ਵਿੱਚ ਮਤਲਬ ਸੁਜੀ ਮੁੱਕ ਗਈ ਬਾਈ ਦੀ ਗੁੱਲ ਮਲਾ ਗਈ ਪਰ ਹਾਲਾਂਕਿ ਇਹ ਜੀਨੀਅਸ ਬੰਦਾ ਔਰ ਇਹ ਬੜਾ ਇੰਟੈਲੀਜੈਂਟ ਬੰਦਾ ਮੋਬਾਈਲਾਂ ਦਾ ਕਾਰੀਗਰ ਆਪਣੇ ਆਪ ਦੇ ਵਿੱਚ ਹੀ ਇੱਕ بڑا ਵੱਡਾ ਕੰਮ ਆ ਆਮ ਬੰਦਾ ਮੋਬਾਈਲ ਦਾ ਕੰਮ ਨਹੀਂ ਕਰ ਸਕਦਾ ਮੋਬਾਈਲ ਦੇ ਇਨੇ ਨਿੱਕੇ ਨਿੱਕੇ ਬਰੀਕ ਪੁਰਜੇ ਹੁੰਦੇ ਨੇ ਨਿੱਕੇ ਨਿੱਕੇ ਨੱਟ ਹੁੰਦੇ ਆ ਉਹ ਖੋਲ ਲਵੇ ਨਾ ਬੰਦਾ ਤੇ ਮਤਲਬ ਦੁਬਾਰਾ ਕਸਣਾ ਹੀ ਨਹੀਂ ਆਉਂਦਾ ਇੱਕ ਛੋਟੀ ਜੀ ਗੱਲ ਹੀ ਤੇ ਇਹ ਬੰਦਾ ਪੂਰਾ ਵਧੀਆ ਕਾਰੀਗਰ ਸੀ ਮੋਬਾਈਲਾਂ ਦਾ ਔਰ 9 ਸਾਲ ਇਹਨੇ ਦੁਕਾਨਦਾਰੀ ਕੀਤੀ ਆ ਵਧੀਆ ਇਹਦਾ ਵਿਆਹ ਹੋਇਆ ਬੱਚਾ ਹੋਇਆ ਪਰ ਕਰਮਾਂ ਨੇ ਕੁਝ ਕਿਸਮਤ ਨੇ ਐਸਾ ਖੇਲ ਖੇਡਿਆ ਤੇ ਅੱਜ ਸਾਡਾ ਰਾਤ੍ਰਮਿੰਦਰਪਾਲ ਸਿੰਘ ਇਹਨਾਂ ਹਾਲਾਤਾਂ 'ਚ ਪਹੁੰਚੇ ਪਰ ਕੁਛ ਕੀਤਾ ਜਿਹੜਾ ਚੰਗਾ ਕੀਤਾ ਉਹ ਜੋ ਆਪਾਂ ਬੀਜਦੇ ਹਾਂ ਵੱਢਦੇ ਵੀ ਆਂ ਤੇ ਇਹ ਵੀਰ ਨੇ ਕੋ ਚੰਗਾ ਬੀਜਿਆ ਸੀ ਅੱਜ ਉਹਦੇ ਰੂਪ ਦੇ ਵਿੱਚ ਸਾਰੀ ਪੰਚਾਇਤ ਨਾਲ ਖੜੀ ਐ ਤੇ ਹਾਲਾਂਕਿ ਇਸ ਪਿੰਡ ਦੇ ਵਿੱਚ 6-7 ਸਾਲ ਪਹਿਲਾਂ ਹੀ ਆਇਆ ਤੇ ਇਹਦਾ ਪਿਆਰ ਜਾਂ ਇਹਦਾ ਕੋਈ ਜੋ ਬੀਜਿਆ ਹੋਇਆ ਸੀ ਉਹਦੇ ਸਦਕਾ ਇਹ ਵੀਰ ਖੜੇ ਨੇ ਸਾਰੇ ਔਰ ਸਾਰੇ ਬਦਵੰਤ ਤੇ ਸੱਜਣ ਨੇ ਸਰਪੰਚਾਂ ਕਲੱਬ ਦੇ ਪ੍ਰਧਾਨ ਨੇ ਮੈਂਬਰ ਪੰਚਾਇਤ ਨੇ ਵੀਰ ਹੁਣਾਂ ਨੇ ਪਹਿਲਾਂ ਸਾਡੇ ਨਾਲ ਸੰਪਰਕ ਕੀਤਾ ਵੀਡੀਓ ਬਣਾ ਕੇ ਭੇਜੀ ਫਿਰ ਹੁਣ ਲੈ ਕੇ ਆਏ ਨੇ ਬਾਈ ਨੂੰ ਇੱਥੇ ਤੇ ਹੁਣ ਅਗਲਾ ਸਫਰ ਆ ਜਿਹੜਾ ਧਰਮਿੰਦਰਪਾਲ ਦਾ ਉਹ ਸਾਰੇ ਤੁਸੀਂ ਅਰਦਾਸ ਕਰਿਓ ਵੀ ਚੰਗੇ ਤਰੀਕੇ ਨਾਲ ਇੱਕ ਵਧੀਆ ਜ਼ਿੰਦਗੀ ਬਤੀਤ ਕਰ ਸਕੇ ਵੀਰਾ ਜਲਦੀ ਜਲਦੀ ਇਸ ਸਮੱਸਿਆ ਚੋਂ ਬਾਹਰ ਆ ਸਕੇ ਜਿਹੜਾ ਵੀਰ ਹੁਣਾਂ ਨੇ ਪ੍ਰਾਰਲਾ ਕੀਤਾ ਉਹ ਸਫਲ ਹੋਵੇ ਧਰਮਿੰਦਰਪਾਲ ਆਪਣੇ ਬੱਚੇ ਦੀ ਚੰਗੀ ਪਰਵਰਿਸ਼ ਕਰੇ ਔਰ ਉਹਨੂੰ ਇੱਕ ਚੰਗਾ ਬਿਹਤਰ ਜੀਵਨ ਦੇ ਸਕੇ ਇਸੇ ਤਰ੍ਹਾਂ ਪੈਣੋ ਭਰਾਵੋ ਅਸੀਂ ਸਿੱਖਿਆ ਵੀ ਲੈ ਸਕਦੇ ਹਾਂ ਜਿਵੇਂ ਅੱਜ ਪੁੰਨਾਲ ਪਿੰਡ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਵੀਰ ਉਹਨਾਂ ਨੇ ਤੁਹਾਡੇ ਪਿੰਡਾਂ 'ਚ ਵੀ ਇਸ ਤਰ੍ਹਾਂ ਦੇ ਬੜੇ ਲੋਕ ਨੇ ਆਪਾਂ ਰਲ ਮਿਲ ਕੇ ਕੋਸ਼ਿਸ਼ ਤਾਂ ਕਰੀਏ ਦੇਖੋ ਹਰੇਕ ਬੰਦੇ ਨੂੰ ਰੱਖਣਾ ਵੀ ਜ਼ਰੂਰੀ ਨਹੀਂ ਹੁੰਦਾ ਜਿਵੇਂ ਇਹ ਵੀਰ ਦਵਾਈ ਨਾ ਖਾਂਦਾ ਨਹੀਂ ਦਵਾਈ ਜੇ ਖਾਂਦਾ ਹੁੰਦਾ ਤਾਂ ਇਹ ਵੀਰ ਹੁਣੀ ਵੀ ਉਪਰਾਲਾ ਕਰਦੇ ਤੁਹਾਡੇ ਪਿੰਡ 'ਚ ਕੋਈ ਹੈ ਬੰਦਾ ਉਹਨਾਂ ਦੇ ਪਰਿਵਾਰ ਨੂੰ ਮੋਟੀਵੇਟ ਕਰੋ ਸਾਡੇ ਕੋਲ ਇੱਥੇ ਕੈਂਪ ਲੱਗਦੇ ਨੇ ਹਰ 15 ਦਿਨਾਂ ਬਾਅਦ ਤੁਸੀਂ ਇੱਥੇ ਲੈ ਕੇ ਆਵੋ ਉਹਨਾਂ ਦੀ ਫੈਮਲੀ ਦਾ ਮੈਂਬਰ ਕੋਈ ਨਾਲ ਰਹਿਣ ਵਾਲਾ ਹੋਵੇ 10 ਦਿਨ 15 20 ਦਿਨ ਮਹੀਨਾ ਆਪਾਂ ਉਹਨੂੰ ਐਡਮਿਟ ਵੀ ਕਰ ਲਾਂਗੇ ਨਹੀਂ ਤਾਂ ਦਵਾਈ ਦੇ ਸਕਦੇ ਹਾਂ ਤੇ ਦਵਾਈ ਤੇ ਖਰਚਾ ਕੋਈ ਨਹੀਂ ਹੋਣਾ ਬਸ ਸਿਰਫ ਉਹ ਬੰਦੇ ਨੂੰ ਦਵਾਈ ਹਰ ਰੋਜ਼ ਦਿੱਤੀ ਜਾਵੇ ਕੋਈ ਪਰਿਵਾਰ ਦਾ ਮੈਂਬਰ ਜ਼ਿੰਮੇਵਾਰੀ ਲਵੇ ਉਹ ਧਰਵਿੰਦਰਪਾਲ ਦੇ ਤਾਂ ਪਿੱਛੇ ਕੋਈ ਇਸ ਤਰ੍ਹਾਂ ਦਾ ਮੈਂਬਰੀ ਨਹੀਂ ਬਚਿਆ ਜਿਹੜਾ ਕੋਈ ਜ਼ਿੰਮੇਵਾਰੀ ਲੈ ਸਕਦਾ ਫੇਰ ਵੀ ਇਹ ਵੀਰ ਉਹਨਾਂ ਨੇ ਅਪਰਾਲਾ ਕੀਤਾ ਆਪਣੇ ਨਗਰ ਖੀੜੇ ਚ ਆਸ-ਪਾਸ ਧਿਆਨ ਖਿਆਲ ਕਰਿਆ ਕਰੋ ਜੇ ਕੋਈ ਵਕਤ ਦੀ ਮਾਰ ਚੱਲ ਰਿਹਾ ਵੀਰ ਆ ਤਾਂ ਉਹਨੂੰ ਜਰੂਰ ਆਪਣੇ ਆਪਣੇ ਲੈਵਲ ਤੇ ਉਸਦੀ ਮਦਦ ਲਈ ਅੱਗੇ ਆਇਆ ਕਰੋ ਤੇ ਇਹ ਵੀਰ ਕਿੱਥੇ ਸ਼ਮਸ਼ਾਨ ਘਾਟ ਬਾਸ ਛੱਡੇ ਜਾਂ ਸੜਕਾਂ ਦੇ ਤੁਰਿਆ ਫਿਰਦਾ ਅੱਜ ਇਹ ਵੀਰ ਇੱਥੇ ਸੁਪਨਿਆਂ ਦੇ ਘਰ ਪਹੁੰਚੇ ਵਾਈ ਗੁੱਡ ਜੀ ਦਾ ਖਾਲਸਾ ਇੱਕ ਇੱਕ ਮਿੰਟ ਭਰਾ ਬਣ ਜੀ ਜੀ ਮੇਰੀ ਬਈ ਹੱਥ ਜੋੜ ਕੇ ਬੇਨਤੀ ਹੈ ਜੀ ਅਸੀਂ ਪੂਰਾ ਮਹੀਨਾ ਡੇਢ ਮਹੀਨਾ ਹੋ ਗਿਆ ਮੇਰੇ ਨਾਲ ਸਾਰੇ ਨੌਜਵਾਨ ਸਾਥੀ ਭਰਾ ਮੇਰੇ ਬਹੁਤ ਵੱਖ-ਵੱਖ ਜਗ੍ਹਾ ਤੇ ਅਸੀਂ ਇਹਦੀ ਵੀਡੀਓ ਭੇਜੀ ਗੱਡੀ ਚ ਸਪੈਸ਼ਲ ਆ ਸੀ ਜਾ ਕੇ ਆਏ ਉਰੇ ਵੀ ਆਏ ਸੀਗੇ ਜੀ ਤੇ ਜਿੰਨਾ ਸੜ ਤੋਂ ਬਾਅਦ ਤਾਂ ਲੱਗੀ ਪਰ ਸਾਡੀ ਕਿਸੇ ਨੇ ਬਾਹਣੀ ਪੜੀ ਜੀ ਸਾਡਾ ਇਹ ਵੀ ਬਸਰਮੀ ਆਉਂਦੀ ਸੀ ਵੀ ਯਾਰ ਇਹਦਾ ਪ੍ਰੋਪਰ ਕਿਤੇ ਨਾ ਤਾਂ ਇਹ ਐਡਮਿਟ ਹੁੰਦਾ ਸੀਗਾ ਨਾ ਦਵਾਈ ਖਾਂਦਾ ਸੀਗਾ ਬਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਤੁਸੀਂ ਮੇਰੇ ਵੱਡੇ ਭਰਾ ਹੋ ਠੀਕ ਹੈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਹਾਡਾ ਵੀ ਧੰਨਵਾਦ ਵੀਰੇ